Jvs times channel ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਪੰਚਾਇਤੀ ਚੋਣਾਂ ਜਿਹੜੀਆਂ ਸਰਗਰਮ ਆ, ਅ, ਪੂਰੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਚੋਣ ਨਿਸ਼ਾਨ ਵੀ ਮਿਲ ਚੁੱਕੇ ਆ ਤੇ ਡੋਰ ਟੂ ਡੋਰ ਜਿਹੜਾ ਚੋਣ ਪ੍ਰਚਾਰ ਵੀ ਜ਼ੋਰਾਂ ਤੇ ਆ। ਤੇ ਅੱਜ ਪਿੰਡ ਮਾਣੂੰਕੇ ਗਿੱਲ ਪਹੁੰਚੇ ਆ ਤੇ ਅ, ਨਿਰਮਲ ਸਰਪੰਚ, ਇਹਨਾਂ ਨੇ ਪਹਿਲਾਂ ਵੀ ਸਰਪੰਚੀ ਕੀਤੀ ਆ। ਹੁਣ ਤੱਕ ਜਿਹੜੇ ਵਿਕਾਸ ਕਾਰਜ ਇਹਨਾਂ ਨੇ ਕੀਤੇ ਆ ਉਹਦੇ ਬਾਰੇ ਗੱਲਬਾਤ ਕਰਾਂਗੇ ਕਿ ਜੇਕਰ ਇਹ ਸਰਪੰਚ ਬਣਦੇ ਨੇ ਤਾਂ ਅੱਗੇ ਕੀ ਪ੍ਰੋਜੈਕਟ ਲੈ ਕੇ ਆ ਰਹੇ ਨੇ। ਸੋ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ Jvs times channel ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਜੀਵੀਐਸ ਟੀਵੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਅੱਜ ਸਾਡੇ ਕੋਲੇ ਪਹੁੰਚੇ ਨੇ।
ਜੀ ਨਿਰਮਲ ਜੀ, ਇਸ ਵਾਰ ਕਹਿੰਦੇ ਫਸਵੇਂ ਮੁਕਾਬਲੇ ਆ ਪੂਰੇ ਅ, ਪਿੰਡਾਂ ਦੇ ਵਿੱਚ, ਕਿਉਂਕਿ ਅ, ਵਿਆਹ ਵਰਗਾ ਮਾਹੌਲ ਆ ਜਿੱਧਰ ਪਿੰਡ ਵੀ ਦੇਖਦੇ ਆ, ਕਿਉਂਕਿ ਹਰ ਬੰਦਾ ਚਾਹੁੰਦਾ ਕਿ ਅਸੀਂ ਸਰਪੰਚ ਬਣੀਏ। ਤੁਹਾਡੇ ਵੀ ਕਹਿ ਲਈਏ ਕਿ ਕਾਫੀ ਉਮੀਦਵਾਰ ਨੇ ਤੁਹਾਡੇ ਮੁਕਾਬਲੇ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਤੁਹਾਡੇ ਜਿਹੜੇ ਹੁਣ ਤੱਕ ਦੇ ਵਿਕਾਸ ਕਾਰਜ ਆ ਉਹ ਕਿਹੜੇ ਕਿਹੜੇ ਆ, ਉਹ ਇੱਕ ਵਾਰੀ ਜਿਹੜੇ ਦਰਸ਼ਕ ਆ ਉਹਨਾਂ ਨਾਲ ਜ਼ਰੂਰ ਸਾਂਝੇ ਕਰੋ।
ਇੱਕ ਤਾਂ ਜੀ ਗਲੀਆਂ ਨਾਲੀਆਂ ਤੇ ਪਾਰਕਾਂ, ਤਿੰਨ ਚਾਰ ਪਾਰਕਾਂ ਬਣਾਈਆਂ।
ਜੀ। ਜੀ।
ਇੱਕ ਗਰੀਬਾਂ ਵਾਸਤੇ ਕਮਿਊਨਿਟੀ ਹਾਲ ਜਿਹਨੂੰ ਪੈਲਸ ਕਹਿ ਦਿੰਦੇ ਆ, ਉਹ ਤਿਆਰ ਕਰਵਾਇਆ ਜੀ।
ਜੀ। ਜੀ। ਜੀ।
ਤੇ ਗਲੀਆਂ ਨਾਲੀਆਂ, ਬ- ਦੋ ਬੱਸ ਸਟੈਂਡ ਬਣਾਏ ਆ।
ਹੂੰ ਹੋਰ ਜਿਵੇਂ ਜੀ ਅੱਜ ਕੱਲ ਦੁੱਖ ਸੁੱਖ ਦੇ ਸਹਾਈ ਲੋਕ ਬਹੁਤ ਘੱਟ ਹੁੰਦੇ, ਗੱਲਾਂ ਜ਼ਿਆਦਾ ਕਰਦੇ ਨੇ, ਤੁਹਾਡਾ ਵਿਵਹਾਰ ਕਿੱਦਾਂ ਦਾ ਸੀ ਹੁਣ ਤੱਕ?
ਸਾਡਾ ਹੀ ਵਿਹਾਰ ਹੈ, ਸਾਡੇ ਪਹਿਲਾਂ ਵੀ ਸਰਪੰਚ ਬਣਦੇ ਆ ਪਿੰਡ ਦੇ ਵਿੱਚ, ਉਹ ਸੱਤ ਵਜੇ ਤੋਂ ਬਾਅਦ ਕਿਸੇ ਦਾ ਫੋਨ ਨਹੀਂ ਚੱਕਦੇ ਗੇ।
ਜੀ। ਜੀ।
ਜੇ ਕੋਈ ਲੜ ਪੈਂਦਾ ਸੀ, ਕਹਿੰਦੇ ਕੱਲ੍ਹ ਨੂੰ ਸੁਬਾਹ ਗੱਲ ਕਰਾਂਗੇ।
ਹੂੰ।
ਅਸੀਂ ਸਰਪੰਚੀ ਦੇ ਨਾਲ ਨਾਲ ਡਾਕਟਰੀ ਵੀ ਕਰਦਾ ਮੈਂ, ਵੈਟਰਨਰੀ ਡਾਕਟਰ ਹਾਂ।
ਜੀ। ਓਕੇ।
ਤੇ ਦ- ਭਾਵੇਂ ਰਾਤ ਨੂੰ ਕੋਈ ਬਾਰਾਂ ਇੱਕ ਵਜੇ ਜਦੋਂ ਮਰਜ਼ੀ ਕੋਈ ਫੋਨ ਲਾਵੇ, ਜਿੱਥੇ ਅਗਲਾ ਲੜਾਈ ਝਗੜਾ ਹੁੰਦਾ ਉੱਥੇ ਜਾਈਦਾ।
ਹੂੰ। ਜੀ।
ਜੇ ਮੇਨ ਵੱਡਾ ਰੋਡ ਆਪਣੇ ਜਾਂਦਾ ਨਿਹਾਲ ਸਿੰਘ ਵਾਲਾ ਬਾਘਾ ਪੁਰਾਣਾ, ਜੇ ਕਈ ਵਾਰੀ ਕੋਈ ਦੁਰਘਟਨਾ ਵਾਪਰ ਜਾਂਦੀ ਸੀ ਰਾਤ ਨੂੰ ਗਿਆਰਾਂ ਵਜੇ, ਬਾਰਾਂ ਵਜੇ, ਇੱਕ ਵਜੇ, ਜਦੋਂ ਵੀ ਕੋਈ ਫੋਨ ਲਾਉਂਦਾ ਸੀ, ਉਦੋਂ ਹਰ ਵਕਤ ਚੌਵੀ ਘੰਟੇ ਹਾਜ਼ਰ ਹੈ।
ਜੀ। ਹੂੰ। ਜੀ ਦਰਸ਼ਕੋ, ਇਹ ਗੱਲ ਇਹਨਾਂ ਨੇ ਬਿਲਕੁਲ ਜਾਇਜ਼ ਕਹੀ ਹੈ, ਕਿਉਂਕਿ ਤੁਸੀਂ Jvs times channel ਤੇ ਬਹੁਤ ਸਾਰੀਆਂ ਅਪਡੇਟਸ ਮਾਣੂੰਕੇ ਗਿੱਲ ਦੀਆਂ ਚੈੱਕ ਕਰ ਸਕਦੇ ਹੋ, ਜਿਨ੍ਹਾਂ ਵਿੱਚ ਬਹੁਤ ਸਾਰੇ ਮਸਲੇ ਆ ਜਿਹੜੇ ਇਹਨਾਂ ਨੇ ਆਪਣੇ ਚੈਨਲ ਦੇ ਉੱਪਰ ਵੀ ਜਿਹੜੇ ਅਪਡੇਟ ਕੀਤੇ ਆ। ਤੇ ਹੋਰ ਵੀ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਜੇਕਰ ਹੁਣ ਜਿਹੜੇ ਮੁਕਾਬਲੇ ਫਸਵੇਂ ਨੇ, ਜਿਹੜਾ ਲੋਕਾਂ ਦਾ ਅਹ, ਸਹਿਯੋਗ ਹੈ ਕਿਸ ਤਰ੍ਹਾਂ ਦਾ ਹੁਣ ਤੱਕ?
ਲੋਕਾਂ ਨੇ ਯਾਰ ਕੀ ਮੇਰਾ ਇਰਾਦਾ ਇਲੈਕਸ਼ਨ ਲੜਨ ਦਾ ਨਹੀਂ ਸੀ ਬਿਲਕੁਲ ਵੀ, ਪਰ ਲੋਕਾਂ ਨੇ ਮੇਰੇ ਘਰੇ ਆ ਕੇ ਮੇਰੀਆਂ ਮੈਂ ਬਹੁਤ ਜ਼ਿਆਦਾ ਮਿੰਨਤਾਂ ਕਰੀਆਂ ਵੀ ਭਰਾਵਾ ਵੀ ਤੂੰ ਲੋਕਾਂ ਦੇ ਨਾਲ ਖੜਦਾ ਦਿਨੇ ਰਾਤ ਨੂੰ, ਜਦੋਂ ਵੀ ਤੈਨੂੰ ਯਾਦ ਕਰਦੇ ਆ ਵੀ ਸਾਡੀ ਮਿੰਨਤ ਹੈ, ਤੂੰ ਪਿੰਡ ਨੂੰ ਬਚਾਏਂਗਾ,
ਜੀ। ਹੂੰ। ਜੀ। ਜੀ। ਹੂੰ। ਜੀ। ਨਹੀਂ ਤੁਸੀਂ ਤਾਂ ਕਿਹਾ ਵੀ ਜੀ।
ਵੀ ਤੇਰੇ ਤੇ ਤੇਰੇ ਤੇ ਸਾਨੂੰ ਉਮੀਦਾਂ, ਤਾਂ ਕਰਕੇ ਮੈਂ ਖੜਿਆ ਨਹੀਂ ਇਲੈਕਸ਼ਨ ਦੇ ਵਿੱਚ। ਮੇਰਾ ਐਤਕੀ ਖੜਨ ਦਾ ਕੋਈ ਇਰਾਦਾ ਨਹੀਂ ਸੀ, ਮੇਰਾ ਜਵਾਬ ਸੀ।
ਤੇ ਇਰਾਦਾ ਕਿਉਂ ਨਹੀਂ ਸੀ? ਜ਼ਿੰਮੇਵਾਰੀਆਂ ਜ਼ਿਆਦਾ ਸੀ ਜਾਂ ਵੈਸੇ ਹੀ?
ਜ਼ਿੰਮੇਵਾਰੀਆਂ ਜ਼ਿਆਦਾ ਹੀ, ਮੇਰਾ ਆਪਦਾ ਡਾਕਟਰੀ ਦਾ ਕੰਮ ਹੈ ਜੀ, ਤੇ ਬਹੁਤ ਵਧੀਆ ਕੰਮ ਹੈ ਡਾਕਟਰੀ ਦਾ ਤੇ ਬਹੁਤ ਔਖਾ ਕੰਮ ਹੈ ਇਹ।
ਜੀ, ਉਹ ਦੋਨੇ ਫਿਰ ਪੈਰਲਲ ਔਖਾ। ਹੂੰ। ਜੀ।
ਤੇ ਤਾਂ ਕਰਕੇ ਪਾਰਟੀ ਦੇ ਸਾਰੇ ਬੰਦਿਆਂ ਨੂੰ ਕਹੇ ਵੀ ਜਿਹੜਾ ਮਰਜ਼ੀ ਖੜ੍ਹ ਜਾਓ ਤੁਸੀਂ, ਪਰ ਨਹੀਂ, ਸਾਰਿਆਂ ਨੇ ਨਾ ਕਰਤੀ ਵੀ ਮੈਂ ਫੁੱਲ ਸਪੋਰਟ ਕਰੂੰਗਾ, ਪਰ ਨਹੀਂ, ਉਹ ਆਂਹਦੇ ਨਹੀਂ ਤੂੰ ਖੜ੍ਹ।
ਹੂੰ। ਸਪੋਰਟ ਕਰੋਗੇ ਤੁਸੀਂ? ਜੀ। ਜਿਸ ਤਰੀਕੇ ਨਾਲ ਅ, ਲੋਕਾਂ ਦਾ ਜਿਹੜਾ ਪਿਆਰ ਆ ਤੁਹਾਡੇ ਨਾਲ ਆ, ਹੁਣ ਜਿਹੜੇ ਅੱਗੇ ਪ੍ਰੋਜੈਕਟ ਆ ਕਿਹੜੇ ਕਿਹੜੇ ਲੈ ਕੇ ਆ ਰਹੇ ਹੋ?
ਅੱਗੇ ਇੱਕ ਤਾਂ ਲੇਡੀਜ਼ ਵਾਸਤੇ ਜਿੰਮ ਅਤੇ ਮੁੰਡਿਆਂ ਵਾਸਤੇ, ਨੌਜਵਾਨਾਂ ਵਾਸਤੇ ਵੀ ਦੋ ਜਿੰਮਾਂ ਡਬਲ, ਅਤੇ ਸਾਰੇ ਪਿੰਡ ਦੇ ਵਿੱਚ ਕੈਮਰੇ ਲਾਏ ਜਾਣਗੇ ਪਹਿਲ ਦੇ ਆਧਾਰ 'ਤੇ, ਅਤੇ ਧਰਮਸ਼ਾਲਾ ਜਿੰਨੀਆਂ ਵੀ ਹੈਗੀਆਂ ਉਹਨਾਂ ਨੂੰ ਬਣਾਇਆ ਜਾਊ।
ਜੀ। ਹੂੰ ਜੀ ਜੀ। ਹੂੰ ਜੀ
ਗਲੀਆਂ ਨਾਲਿਆਂ ਦਾ ਕੰਮ ਥੋੜ੍ਹਾ ਹੀ ਰਹਿ ਗਿਆ, ਇੰਨਾ ਕੰਪਲੀਟ ਹੀ ਆ ਸਮਝੋ, ਸਾਰਾ ਇੰਟਰਲੋਕ ਲੱਗੀ ਆ, ਥੋੜ੍ਹੀਆਂ ਗਲੀਆਂ ਹੀ ਆ ਜਿਨ੍ਹਾਂ ਦੇ ਵਿੱਚ ਰਹਿੰਦਾ ਕੰਮ।
ਜੀ ਜੀ। ਜੀ। ਔਰ ਜੇ ਸਿਹਤ ਸਹੂਲਤਾਂ ਦੀ ਗੱਲ ਕਰੀਏ ਤਾਂ ਅਕਸਰ ਕੀ ਹੁੰਦਾ ਕਿ ਜਦੋਂ ਮੁਸੀਬਤ ਪੈਂਦੀ, ਕਿਉਂਕਿ ਪਿੰਡ ਦੀ ਗਿਣਤੀ ਤੁਹਾਡੇ ਜ਼ਿਆਦੇ ਆ, ਤੇ ਸਿਹਤ ਸਹੂਲਤਾਂ ਦੇ ਵਿੱਚ ਜਿਵੇਂ ਐਂਬੂਲੈਂਸ ਹੋ ਗਈ ਜਾਂ ਮੁਹੱਲਾ ਕਲੀਨਿਕ, ਇੱਦਾਂ ਦਾ ਕੋਈ ਪ੍ਰੋਜੈਕਟ?
ਹਾਂਜੀ ਹਾਂਜੀ। ਮੁਹੱਲਾ ਕਲੀਨਿਕ ਹੈਗਾ ਜੀ ਸਾਡੇ, ਐਂਬੂਲੈਂਸ ਦੀ ਜ਼ਰੂਰਤ ਹੈ, ਉਹ ਵੀ ਮੰਗ ਹੈ ਗਰੀਬ ਪਰਿਵਾਰਾਂ ਦੀ, ਉਹ ਮੰਗ ਬਿਲਕੁਲ ਪੂਰੀ ਕਰਾਂਗੇ।
ਜੀ। ਜੀ। ਹੁਣ ਤੱਕ ਕਿੰਨਾ ਡੋਰ ਟੂ ਡੋਰ ਪ੍ਰਚਾਰ ਹੋ ਚੁੱਕਿਆ, ਕਿਉਂਕਿ ਕੱਲ੍ਹ ਹੀ ਜਿਹੜੇ ਚੋਣ ਨਿਸ਼ਾਨ ਮਿਲੇ ਆ, ਤੇ ਕਿਸ ਤਰ੍ਹਾਂ ਦਾ ਹੰਗਾਰਾ ਰਿਹਾ?
ਵਧੀਆ ਹੀ, ਲੋਕਾਂ ਦਾ ਹੰਗਾਰਾ ਬਹੁਤ ਵਧੀਆ।
ਜੀ।
ਹੂੰ।
ਸਵੇਰੇ ਫਿਰ ਕਿਵੇਂ ਸ਼ੁਰੂਆਤ ਕਰਦੇ ਹੋ ਦਿਨ ਦੀ?
ਸਵੇਰੇ ਸੁਬਾਹ ਅੱਠ ਕੁ ਵਜੇ ਤੋਂ ਲੱਗ ਜਾਈਦਾ ਜੀ, ਅਤੇ ਇਹ ਦੋ ਤਿੰਨ ਦਿਨ ਦਾ ਹੁਣ ਤਾਂ ਚੋਣ ਨਿਸ਼ਾਨ ਕਈਆਂ ਕੰਮਾਂ ਧੰਦਿਆਂ ਦੇ ਵਿੱਚ ਨਹੀਂ ਜਾਇਆ ਗਿਆ, ਸ਼ਾਮ ਨੂੰ ਜਾਂਦੇ ਹਾਂ,
ਜੀ। ਜੀ ਜੀ। ਹੂੰ
ਜਦੋਂ ਵੀ ਟਾਈਮ ਲੱਗਦਾ ਵੱਧ ਤੋਂ ਵੱਧ ਲੋਕਾਂ ਨੂੰ ਮਿਲੀਦਾ ਜੀ।
ਜੀ। ਮੇਰਾ ਖਿਆਲ ਹੈ ਕਿ ਲੋਕਾਂ ਨੂੰ ਕਹਿਣ ਦੀ ਲੋੜ ਹੀ ਨਹੀਂ, ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਲੋਕਾਂ ਨੇ ਇਸ ਵਾਰ ਜਿਹੜੀਆਂ ਮਿਹਨਤਾਂ ਕਰਕੇ ਤੁਹਾਨੂੰ ਜਿਹੜਾ ਸਰਪੰਚ ਲਈ।
ਨਹੀਂ, ਆਪਾਂ ਆਪਾਂ ਭਰਾ ਮੇਰਾ ਮਾਣ ਨਹੀਂ ਕਰਦੇ ਇਸ ਚੀਜ਼ ਦਾ।
ਜੀ।
ਤੇਰੇ ਚੈਨਲ 'ਤੇ ਬੈਠੇ ਹਾਂ ਸਾਹਮਣੇ ਆਪਣੇ 'ਤੇ ਕੋਈ ਸੌ ਰੁਪਈਏ ਦਾ ਇਲਜ਼ਾਮ ਲਾ ਕੇ ਵਿਖਾ ਦੇ ਮਾਣੂਕਿਆਂ ਦੇ ਵਿੱਚੋਂ, ਜਾਂ ਕਿਸੇ ਤੋਂ ਥਾਣੇ ਪੈਸੇ ਦਵਾਏ ਆ, ਜਾਂ ਕਚਹਿਰੀਆਂ ਦੇ ਵਿੱਚ ਪੈਸੇ ਦਵਾਏ ਆ, ਜਾਂ ਕੋਈ ਸਾਡੇ ਪਿੰਡ ਇਨਕੁਆਇਰੀ ਕਰਨ ਆਉਂਦਾ, ਜਿੰਨੀ ਸਰਕਾਰੀ ਫੀਸ ਆ ਉਨੇ ਹੀ ਪੈਸੇ ਦਵਾਈ ਦੇ ਆ।
ਜੀ। ਹੂੰ ਜੀ। ਹੂੰ ਜੀ। ਮਤਲਬ ਹੁਣ ਤੱਕ ਜਿੰਨੇ ਵੀ ਕੰਮ ਕੀਤੇ ਜਾਇਜ਼ ਕੀਤੇ।
ਜਿੰਨੇ ਵੀ ਕੰਮ ਕਰੇ ਆ, ਆਪਣੇ 'ਤੇ ਕੋਈ ਇਲਜ਼ਾਮ ਲਾ ਕੇ ਵਿਖਾਵੇ ਵੀ ਸਾਡੇ ਥਾਣੇ ਪੈਸੇ ਦਵਾਏ ਆ ਜਾਂ ਨਜਾਇਜ਼ ਪੈਸੇ ਦਵਾਏ ਆ, ਆਪਾਂ ਆਪਦੇ ਹੱਥ ਨਾਲ ਕੋਈ ਪੈਸਾ ਨਹੀਂ ਫੜਿਆ ਹੈਗਾ, ਅਤੇ ਨਾ ਕਚਹਿਰੀਆਂ 'ਚ ਲੋਕਾਂ ਦੇ ਫ੍ਰੀ ਕੰਮ ਕਰਾਏ ਆ।
ਹੂੰ ਹੂੰ ਸਰਪੰਚ ਸਾਹਿਬ, ਜਿਵੇਂ ਕਚਹਿਰੀਆਂ ਦੀ ਗੱਲ ਕਰੀਏ, ਸੂਝਵਾਨ ਸਰਪੰਚ ਕਹਿੰਦੇ ਉਹੀ ਹੁੰਦਾ ਜਿਹੜੇ ਪਿੰਡ ਦੇ ਮਸਲੇ ਪਿੰਡ 'ਚ ਹੀ ਦਬਾ ਲਵੇ, ਤਾਂ ਤੁਹਾਡੀ ਕੋਸ਼ਿਸ਼ ਰਹੇਗੀ ਕਿ ਜਦੋਂ ਹੁਣ ਤੁਸੀਂ ਸਰਪੰਚ ਬਣੋਗੇ?
ਨਹੀਂ, ਸਾਡੀ ਪਹਿਲਾਂ ਵੀ ਕੋਸ਼ਿਸ਼ ਇਹੀ ਸੀਗੀ ਵੱਧ ਤੋਂ ਵੱਧ ਵੀ ਜਿੰਨੇ ਵੀ ਆਪਾਂ ਮਸਲੇ ਹੱਲ ਆਪਦੇ ਪਿੰਡ 'ਚ, ਆਪਦੇ ਭੈਣ ਭਰਾਵਾਂ 'ਚ, ਪੰਚਾਇਤ 'ਚ ਬਹਿ ਕੇ ਨਿਬੇੜੀਏ।
ਜੀ। ਹੂੰ
ਇਹ ਤੋਂ ਬਾਅਦ ਦੇ ਵਿੱਚ ਵੀ ਕੋਸ਼ਿਸ਼ ਇਹੀ ਜਾਰੀ ਰਹੂਗੀ।
ਜੀ। ਪਿੰਡਾਂ ਦੇ ਵਿੱਚ ਨਾ ਅੱਜ ਕੱਲ੍ਹ ਨਸ਼ਾ, ਮੈਂ ਹਰੇਕ ਪਿੰਡ ਦੇ ਵਿੱਚ ਇਹ ਗੱਲ ਕਰਦਾ ਕਿਉਂਕਿ ਇਹ ਸਾਰਿਆਂ ਨੂੰ ਹੀ ਪਤਾ, ਤਾਂ ਉਸ ਨੂੰ ਠੱਲ ਪਾਉਣ ਲਈ ਕੀ ਕਰਦੇ?
ਹਾਂ ਜੀ, ਹੁਣ ਠੱਲ ਅੱਗੇ ਨਾਲੋਂ ਜਾਣੀ ਪੰਜਾਹ ਪਰਸੈਂਟ ਫਰਕ ਹੈ ਜੀ।
ਜੀ।
ਨਸ਼ੇ ਪੱਤੇ ਵਾਲੇ ਮੁੰਡਿਆਂ ਨੂੰ ਸਮਝਾਈਦਾ, ਜਿਹੜਾ ਨਹੀਂ ਸਮਝਦਾ ਫਿਰ ਉਹਨੂੰ ਸਾਰੇ ਤਰੀਕਿਆਂ ਨਾਲ ਹੀ ਸਮਝਾਈਦਾ ਜੀ।
ਹੂੰ ਜੀ, ਵੀ ਕਿਤੇ ਨਾ ਕਿਤੇ ਫਰਕ ਜ਼ਰੂਰ ਪੈਂਦਾ।
ਹਾਂ ਹਾਂ ਜੀ, ਹਾਂ ਜੀ।
ਜੀ। ਜੇ ਖੇਡ ਮੈਦਾਨਾਂ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਜਿਹੜੇ ਨੌਜਵਾਨ ਆ ਸ਼ਾਇਦ ਇੱਧਰਲੇ ਪਾਸੇ ਵੀ ਆਉਣ, ਇੱਦਾਂ ਦਾ ਕੋਈ ਪ੍ਰੋਜੈਕਟ ਹੈ?
ਇੱਦਾਂ ਦਾ ਹੀ ਸਾਡੇ ਨਾ ਕੋਸ਼ਿਸ਼ ਕਰਾਂਗੇ ਵੀ ਸਾਡੇ ਦੋ ਪਿੰਡ ਹੈ, ਉੱਧਰਲੇ ਪਿੰਡ ਦੇ ਵਿੱਚ ਗਰਾਊਂਡ ਹੈਗਾ, ਸਾਡੇ ਪਿੰਡ ਦੇ ਵਿੱਚ ਗਰਾਊਂਡ ਛੋਟੇ ਆ ਥੋੜ੍ਹੇ ਜਿਹੇ, ਜ਼ਮੀਨ ਸਰਕਾਰੀ ਪਿੰਡ ਦੇ ਨਾਲ ਹੈ ਨਹੀਂ ਗੀ।
ਹੂੰ ਜੀ। ਹੂੰ
ਪ੍ਰਾਇਮਰੀ ਸਕੂਲ ਆ, ਉਹਦੇ ਵਿੱਚ ਹੀ ਹੈ ਵਾਲੀਬਾਲ ਦਾ ਲੋਹੇ ਦਾ ਨੈੱਟ ਲਵਾਇਆ, ਗਰਾਊਂਡ ਤਿਆਰ ਕਰਿਆ, ਅਤੇ ਜੇ ਜ਼ਮੀਨ ਨੇੜੇ ਬਣ ਜੇ ਤਾਂ ਸਾਡੀ ਕੋਸ਼ਿਸ਼ ਆ ਵੀ ਵੱਡਾ ਗਰਾਊਂਡ ਬਣਾਈਏ ਬੱਚਿਆਂ ਨੂੰ ਖੇਡਣ ਦੇ, ਗਰਾਊਂਡ ਦੀ ਕਮੀ ਜ਼ਰੂਰ ਹੈ।
ਜੀ। ਜੀ। ਨਿਰਮਲ ਜੀ, ਉਮੀਦ ਕਰਦੇ ਆ ਕਿ ਤੁਸੀਂ ਔਰ ਤੁਹਾਡੇ ਧਰਮ ਪਤਨੀ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੋ। ਤੁਹਾਨੂੰ ਤੁਹਾਡੇ ਸਮਰਥਕ ਦੇਖ ਰਹੇ ਹੋਣਗੇ, ਉਹਨਾਂ ਨੂੰ ਕੋਈ ਸੁਨੇਹਾ ਤਾਂ ਕਿ ਜਿਹੜੀਆਂ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕਣ।
ਅਸੀਂ ਆਨੇ ਵੀ ਵੱਧ ਤੋਂ ਵੱਧ ਸਪੋਰਟ ਕਰੋ।
ਜੀ।
ਜੇ ਤੁਸੀਂ ਸਾਨੂੰ ਚੋਣ ਮੈਦਾਨ ਦੇ ਵਿੱਚ ਲੈ ਕੇ ਆਏ ਆ ਤੇ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ।
ਹਾਂ ਜੀ।
ਅਸੀਂ ਇਹ ਨਹੀਂ ਕਹਿੰਦੇ ਅਸੀਂ ਕਿ ਜਿਹੜੇ ਬੰਦੇ ਦੇ ਨਾਲ ਤੁਰ ਪਏ, ਦੋਗਲੀ ਨੀਤੀ ਨਾਲ ਨਹੀਂ ਤੁਰਦੇ, ਚਾਹੇ ਉਹਨੇ ਵੋਟ ਪਾਈ ਹੈ ਚਾਹੇ ਨਹੀਂ ਪਾਈ।
ਹੂੰ ਹੂੰ
ਜਿਹਦੇ ਨਾਲ ਖੜ੍ਹ ਗਏ ਸੱਚੇ ਬੰਦੇ ਨਾਲ, ਚਾਹੇ ਉਹ ਗਮੀ- ਗਰੀਬ ਹੈ ਤੇ ਚਾਹੇ ਅਮੀਰ ਹੈ, ਜਿਹਦੇ ਨਾਲ ਖੜ੍ਹ ਗਏ ਤਾਂ ਖੜ੍ਹ ਗਏ ਬਸ।
ਹੂੰ ਕੋਈ ਵੀ ਜੀ। ਸੋ ਅ, ਉਮੀਦ ਕਰਦੇ ਹਾਂ ਕਿ ਤੁਸੀਂ ਅ, ਜਿਹੜੇ ਲੋਕਾਂ ਦੇ ਨਾਲ ਦਾਅਵੇ ਵਾਅਦੇ ਕੀਤੇ ਆ, ਉਹਨਾਂ ਤੇ ਖਰੇ ਉਤਰੋ। ਦਰਸ਼ਕੋ, ਇਹ ਸਨ ਮਾਣੂੰਕੇ ਗਿੱਲ ਤੋਂ ਸਰਪੰਚ ਨਿਰਮਲ ਸਿੰਘ। ਪਹਿਲਾਂ ਵੀ ਉਹਨਾਂ ਨੇ ਕਿਹਾ ਕਿ ਸਰਪੰਚੀ ਕੀਤੀ, ਇਸ ਵਾਰ ਜ਼ਿੰਮੇਵਾਰੀਆਂ ਬ- ਬੜੀਆਂ ਵੱਡੀਆਂ ਹੁੰਦੀਆਂ, ਕਿਉਂਕਿ ਅਹੁਦੇ ਕਹਿੰਦੇ ਕੰਡਿਆਂ ਦੀ ਸੇਜ ਹੁੰਦੀ ਹੈ। ਇੱਥੋਂ ਦੇ ਜਿਹੜੇ ਸਰਪੰਚ ਆਪਦੇ ਕੰਮ ਨੂੰ ਸਮਰਪਿਤ ਆ। ਇਹਨਾਂ ਨੇ ਕਿਹਾ ਕਿ ਹੁਣ ਤੱਕ ਜਿਹਦੇ ਲਈ ਵੀ ਸਟੈਂਡ ਰੱਖਿਆ ਤਾਂ ਇੱਕ ਮੁੱਠ ਹੋ ਕੇ ਰੱਖਿਆ, ਨਾ ਕਿ ਕਿਸੇ ਦੋਗਲੀ ਨੀਤੀ ਦੇ ਨਾਲ। ਫਿਲਹਾਲ ਇਹ ਪੰਦਰਾਂ ਤਰੀਕ ਦੱਸੇਗੀ ਕਿ ਸਰਪੰਚ ਸਾਹਿਬ ਦੇ ਜਿਹੜੇ ਸਮਰਥਕ ਆ, ਉਹ ਇਹਨਾਂ ਦੇ ਕਿੰਨਾ ਨਾਲ ਨੇ ਤੇ ਜੇਕਰ ਇਹ ਜਿੱਤਦੇ ਨੇ ਤਾਂ ਕਿਹੜੇ ਕਿਹੜੇ ਜਿਹੜੇ ਪ੍ਰੋਜੈਕਟ ਉਹਨਾਂ ਲਈ ਲੈ ਕੇ ਆਉਣਗੇ। ਸੋ ਜਲਦੀ ਅਗਲੇ ਉਮੀਦਵਾਰ ਦੇ ਨਾਲ ਗੱਲਬਾਤ ਕਰਕੇ ਤੁਹਾਡੇ ਰੂਬਰੂ ਕਰਾਂਗੇ। ਸੋ ਬਣੇ ਰਹੋ Jvs times.